ਸਤਿ ਸ਼੍ਰੀ ਅਕਾਲ। Punjabi Radio ਤੇ Punjabi ਟੀਵੀ USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਖਬਰ ਤੇ ਨਜ਼ਰ ਪ੍ਰੋਗਰਾਮ ਦੇ ਵਿੱਚ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਤੇ ਪਾਈਦਾ ਚਾਨਣਾ ਅਤੇ ਇਹਨਾਂ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਿੰਟੂ ਗੁਰੂਸਰੀਆ ਜੀ ਦਾ। ਕਰਦੇ ਹਾਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਨਿੱਘਾ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਮਿੰਟੂ ਜੀ।
ਸ਼ੁਕਰੀਆ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਕਰਦੇ ਚੱਲੀਏ ਅੱਜ ਦੇ ਪ੍ਰੋਗਰਾਮ ਦੇ ਸਪਾਂਸਰਸ ਦਾ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਤੁਸੀਂ ਵੀ ਇੰਸ਼ੋਰੈਂਸ ਲੈਣ ਦੇ ਲਈ ਸੰਪਰਕ ਕਰ ਸਕਦੇ ਹੋ। ਨੰਬਰ ਹੈ 408 272 2500। Terkiana immigration law firm ਜੇ terkiana ਉਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਕਿਸੇ ਵੀ ਤਰ੍ਹਾਂ ਦੀ ਇਮੀਗ੍ਰੇਸ਼ਨ ਬਾਬਤ ਸਲਾਹ ਕਰਨੀ ਹੈ। ਕ੍ਰਿਸ਼ਨ ਧਨੋਤਾ Yuba City, Baljinder Singh Nijjar Woodland, GN lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਦੇ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੀ ਹੈ। ਨਿੰਮਾ ਸਹੋਤਾ ਹੋਣਾ ਦਾ ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵਿਲ, ਅਵਤਾਰ ਸਿੰਘ ਸੰਘਾ Yuba City, Baldev Singh Kang Yuba City. ਬਹੁਤ ਬਹੁਤ ਧੰਨਵਾਦ ਹੈ ਸਾਰੇ ਸਪਾਂਸਰਸ ਦਾ। ਰੁਖ ਕਰਦੇ ਹਾਂ ਖਬਰਾਂ ਦਾ। ਸਭ ਤੋਂ ਪਹਿਲੀ ਖਬਰ ਤੇ ਮਿੰਟੂ ਜੀ ਜੇਕਰ ਆਪਾਂ ਚਾਨਣਾ ਪਾਈਏ ਤਾਂ ਉਧਰ ਕੈਪਟਨ ਸਾਹਿਬ ਨੂੰ ਸੰਮਣ ਆਏ ਸੀ ਬੀਤੇ ਦਿਨੀ। ਕੈਪਟਨ ਸਾਹਿਬ ਤਾਂ ਚਲੋ ਖੈਰ ਜ਼ੇਰੇ ਇਲਾਜ ਨੇ, ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਨੂੰ ਤੇ ਉਹਨਾਂ ਦੇ ਪੁੱਤਰ ਨੂੰ ਸੰਮਣ ਭੇਜਣ ਵਾਲਾ ਇਹ ਜਿਹੜਾ ਆਫੀਸਰ ਸੀ ਉਹਨੂੰ ਚੰਗਾ ਦੂਰ ਹੀ ਚੱਕ ਕੇ ਟਰਾਂਸਫਰ ਕਰਤਾ ਜੀ। ਇਹ ਪਹਿਲਾਂ ਸੰਮਣ ਭੇਜਣ ਦੇ ਕਾਰਨ ਕੀ ਰਹੇ ਹੋਣਗੇ ਤੇ ਫਿਰ ਸੰਮਣ ਭੇਜਣ ਵਾਲੇ ਨੂੰ ਬੜੀ ਦੂਰ ਭੇਜਣ ਦੇ ਕੀ ਕਾਰਨ ਨੇ ਜੀ?
ਜੰਗਲ ਗਏ ਨਾ ਬੌੜ ਦੇ ਤੇ ਤੂੰ ਤੇ ਜਾ ਵੜਿਓ ਪਰਦੇਸ।
ਜੀ।
ਗੱਲ ਇਹ ਆ ਕਿ ਭਾਈ ਇਹ ਤੇ ਵਾਕਿਆ ਸਾਊਥ ਦੇ ਵਿੱਚ ਇਹਨਾਂ ਦਾ ਤਬਾਦਲਾ ਕਰ ਦਿੱਤਾ ਗਿਆ, ਯਾਨੀ ਚੇਨਈ। ਦੇਖੋ, ਗੱਲ ਇਹ ਆ ਕਿ ਸਮਨਿੰਗ ਹੋਈ, ਤਬਾਦਲਾ ਹੋਇਆ, ਇਹਦੇ ਤੇ ਆਪਾਂ ਆਉਂਦੇ ਆ। ਅੱਛਾ, ਗੱਲ ਇਹ ਆ ਕਿ ਜੋ ਆਫੀਸਰ ਚੇਨਈ ਭੇਜੇ ਗਏ ਨੇ, ਅਸਿਸਟੈਂਟ ਡਾਇਰੈਕਟਰ ਈਡੀ ਦਫ਼ਤਰ ਜਲੰਧਰ। ਅੱਛਾ, ਇਹਨਾਂ ਦਾ ਮਸਲਾ ਕੀ ਆ ਕਿ ਜਿੰਨੀ ਮੈਂ ਇੱਕ ਗੱਲ ਡਿਸਕਲੇਮਰ ਦੇ ਰੂਪ ਦੇ ਵਿੱਚ ਕਹਿ ਦੇਵਾਂ ਕਿ ਈਡੀ ਨਾਲ ਜਾਂ ਇਨਕਮ ਟੈਕਸ ਡਿਪਾਰਟਮੈਂਟ ਨਾਲ ਜੁੜੀਆਂ ਜਾਂ ਸੀਬੀਆਈ ਨਾਲ ਜੁੜੀਆਂ ਬਹੁਤ ਘੱਟ ਸੂਚਨਾਵਾਂ ਤੁਹਾਡੇ ਕੋਲ ਹੁੰਦੀਆਂ ਨੇ ਅੰਦਰੂਨੀ। ਠੀਕ ਹੈ ਜੀ। ਚਲੋ, ਅਸੀਂ ਯਤਨ ਕਰਦੇ ਹਾਂ ਕਿ ਸਾਡੀ ਆਡੀਅੰਸ ਵਾਸਤੇ ਅਸੀਂ ਜੋ ਖਬਰ ਹੈ ਉਹਦੀ ਖਬਰ ਦੇ ਨਾਲ ਕੋਈ ਇੱਕ ਖਬਰ ਨੂੰ ਜੋੜ ਕੇ ਲਿਆ ਕੇ ਦੱਸੀਏ ਕਿ ਥੋੜੀ ਸਥਿਤੀ ਸਾਫ਼ ਹੋਵੇ। ਜੋ ਮੇਰੇ ਪਾਸ ਜਾਣਕਾਰੀ ਹੈ ਕਿ ਇਸ ਅਫਸਰ ਦਾ ਪਹਿਲਾਂ ਹੀ ਕਿਤੇ ਨਾ ਕਿਤੇ ਚਿੱਤ ਵੱਜ ਰਿਹਾ ਸੀ ਵੱਡੇ ਸਟੇਸ਼ਨ ਤੇ ਜਾਣ ਦਾ, ਕਿਉਂਕਿ ਜਲੰਧਰ ਦੇ ਵਿੱਚ ਬੇਸਿਕਲੀ ਤੁਸੀਂ ਦੇਖੋਗੇ ਤਾਂ ਇੰਨਾ ਜ਼ਿਆਦਾ ਈਡੀ ਦਾ ਕੰਮ ਹੈ ਨਹੀਂ।
ਪੰਜਾਬ 'ਚ ਵੀ ਜੇ ਤੁਸੀਂ ਦੇਖੋਗੇ ਤਾਂ, ਯਾਨੀ ਕਹਿਣ ਦਾ ਮਤਲਬ ਵੱਡਾ ਸਟੇਸ਼ਨ ਇਹ ਚਾਹੁੰਦੇ ਸਨ, ਇਹਨਾਂ ਦਾ ਯਤਨ ਚੱਲ ਰਿਹਾ ਸੀਗਾ। ਹੁਣ ਬਾਕੀ ਗੱਲ ਜਿਹੜੀ ਹੈ ਉਹ ਰਾਜਨੀਤਿਕ ਪੱਖ ਤੋਂ ਦੇਖ ਸਕਦੇ ਕਿ ਇਹ ਰੂਟੀਨ ਦਾ ਤਬਾਦਲਾ, ਪਰ ਲੱਗਦਾ ਨਹੀਂ ਹੈ, ਲੱਗਦਾ ਨਹੀਂ, ਕਿਉਂਕਿ ਦੂਰ ਦਾ ਸਟੇਸ਼ਨ ਜਾਂ ਵੱਡਾ ਸਟੇਸ਼ਨ, ਇਹਨਾਂ ਦੋਨਾਂ 'ਚ ਫਰਕ ਹੈ।
ਜੀ ਬਿਲਕੁਲ
ਵੱਡਾ ਸਟੇਸ਼ਨ ਤੇ ਕਿਤੇ ਵੀ ਮਿਲ ਸਕਦਾ ਆ, ਪਰ ਚੇਨਈ ਦੇ ਵਿੱਚ ਭੇਜਣਾ ਬਹੁਤ ਵੱਡੀ ਗੱਲ ਹੈ। ਤਾਂ ਰਾਜਨੀਤਿਕ ਐਂਗਲ ਕੀ ਹੋ ਸਕਦਾ? ਤੁਸੀਂ ਸਮਝੋ ਕਿ ਜਿਵੇਂ ਹੀ ਇਹ ਸਾਰਾ ਕੁਝ ਹੋਇਆ, ਕਾਂਗਰਸ ਨੇ ਆਫਰ ਕੀਤਾ, ਤੁਹਾਨੂੰ ਪਤਾ ਹੀ ਆ, ਤੇ ਮੈਂ ਉਹਦੇ 'ਚ ਵੀ ਤੁਹਾਨੂੰ ਦੱਸਿਆ ਕਿ ਕਾਂਗਰਸ ਦੇ ਵਿੱਚ ਬੈਠੇ ਕੁਝ ਬੰਦੇ ਦਾਅ ਖੇਡ ਰਹੇ ਆ ਕਿ ਅਮਰਿੰਦਰ ਸਿੰਘ ਨੂੰ ਹੁਣ ਬਿਲਕੁਲ ਸਿਆਸੀ ਤੌਰ ਤੇ ਤਾਂ ਵੈਸੇ ਵੀ ਉਹ ਹੰਭੇ ਹੋਏ ਖਿਡਾਰੀ ਆ, ਹੁਣ ਹਾਰੇ ਹੋਏ ਖਿਡਾਰੀ ਆ, ਕਿ ਬਚੇ ਖੁਚੇ ਕੈਪਟਨ ਨੂੰ ਜਾਂ ਕੈਪਟਨ ਦੀ ਜਿਹੜੀ ਫੈਮਿਲੀ ਜੇ ਉਹ ਸੰਭਾਵੀ ਤੌਰ ਤੇ ਕੋਈ ਉਮੀਦ ਪਾਲੀ ਬੈਠੀ ਹੈ ਕਿ ਮੁੜ ਕਾਂਗਰਸ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ, ਕੋਈ ਸ਼ਿਰਕਤ ਹੋ ਸਕਦੀ, ਵਾਪਸੀ ਹੋ ਸਕਦੀ ਹੈ, ਤਾਂ ਉਹਦੇ ਤੇ ਬਿਲਕੁਲ ਕਾਂਟਾ ਮਾਰ ਦਿੱਤਾ ਜਾਵੇ। ਤਾਂ ਇਸੇ ਦੇ ਚੱਲਦਿਆਂ ਜੇ ਤੁਸੀਂ ਵੇਖੋਗੇ ਤਾਂ ਇਹ ਦਾਅ ਖੇਡੇ ਜਾਂਦੇ ਆ। ਰਾਜਨੀਤੀ ਦੇ ਵਿੱਚ ਵੀ ਇੱਕ ਅੰਦਰੂਨੀ ਰਾਜਨੀਤੀ ਹੁੰਦੀ ਆ। ਸੋ ਇਸ ਕਰਕੇ ਕੈਪਟਨ ਅਮਰਿੰਦਰ ਸਿੰਘ ਦੀ ਧੀ ਨੂੰ ਪੀਸੀ ਕਰਨੀ ਪਈ, ਜੈ ਇੰਦਰ kaur ਨੂੰ, ਕਿ ਨਹੀਂ ਨਹੀਂ, ਅਸੀਂ ਜਿੱਥੇ ਹੈਗੇ ਆ ਸੋ ਉੱਥੇ ਹੈਗੇ ਆ।
ਜੀ,
ਪਰ ਮੈਨੂੰ ਲੱਗਦਾ ਕਿ ਕਿਉਂਕਿ ਦੇਖੋ ਜਿਹੜੀ ਸਮਨਿੰਗ ਹੁੰਦੀ ਹੈ ਨਾ, ਇੱਕ ਤੇ ਚੀਜ਼ ਸਾਫ਼ ਹੈ ਕਿ ਈਡੀ ਦੇ ਵਿੱਚੋਂ ਜੇ ਸਮਨਿੰਗ ਜਾਂਦੀ ਹੈ ਤਾਂ ਮੈਨੂੰ ਨਹੀਂ ਲੱਗਦਾ ਕਿ ਉਹ ਨੋਟ ਕੀਤੇ ਤੋਂ ਬਗੈਰ ਜਾਂ ਨੋਟ ਕਰਾਏ ਤੋਂ ਬਗੈਰ ਜਾਂਦੀ ਹੈ। ਮਤਲਬ ਕਿ ਉਹਦੀ ਰਿਪੋਰਟ ਗ੍ਰਹਿ ਮੰਤਰਾਲੇ ਨੂੰ ਨਾ ਹੁੰਦੀ ਹੋਵੇ, ਸ਼ਾਹ ਸਾਹਿਬ ਨੂੰ ਨਾ ਹੁੰਦੀ ਹੋਵੇ, ਮੈਂ ਨਹੀਂ ਮੰਨਦਾ, ਘੱਟੋ ਘੱਟ ਤੁਸੀਂ ਮੰਨਣ ਜਾਂ ਨਾ ਮੰਨਣ ਵਾਸਤੇ ਆਸਾਨ ਹੋ। ਖੈਰ ਗੱਲ ਇਹ ਆ ਕਿ ਸ਼ਾਇਦ ਹੋ ਸਕਦਾ ਹੈ ਕਿਉਂਕਿ ਇਹ ਸਮਨਿੰਗ ਹੋਈ ਨੂੰ ਤੇ ਵਾਹਵਾ ਦਿਨ ਹੋ ਗਏ ਸਨ, ਐਨ ਮੌਕੇ ਤੇ ਖਬਰ ਲੀਕ ਹੁੰਦੀ ਹੈ, ਮੀਡੀਆ ਚ ਆਉਂਦੀ ਹੈ, ਤੇ ਫਿਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੂੰ ਬਹੁਤ ਟਰੋਲਿੰਗ ਦਾ ਸਾਹਮਣਾ ਕਰਨਾ ਪੈਂਦਾ ਹੈ ਕਿ ਭਾਈ ਤੇਲੀ ਵੀ ਕੀਤਾ ਤੇ ਰੁੱਖਾ ਵੀ ਖਾਧਾ, ਹੁਣ ਤੁਸੀਂ ਉੱਥੇ ਭਾਜਪਾ 'ਚ ਚਲੇ ਵੀ ਗਏ ਹੋ ਤੇ ਤੁਹਾਡੇ ਪਿੱਛੇ ਈਡੀ ਫੇਰ ਭੱਜੀ ਫਿਰਦੀ ਹੈ, ਤਾਂ ਕੀ ਮਾਜਰਾ ਹੈ, ਕੀ ਮਾਮਲਾ ਹੈ? ਹਾਲਾਂਕਿ ਕੇਸ ਦੀ ਟੈਕਨੀਕਲਿਟੀ ਜਾਂ ਕਹਿ ਲਓ ਕਿ ਤਕਨੀਕੀ ਪਹਿਲੂ ਤੇ ਕਿਸੇ ਦੀ ਕੋਈ ਨਿਗਾਹ ਨਹੀਂ। ਕਿਸੇ ਨੂੰ ਜਦ ਤੁਸੀਂ ਪੁੱਛ ਲਓ ਕਿਸੇ ਨੂੰ ਕਿ ਕੀ ਕੇਸ ਆ, ਮੈਨੂੰ ਲੱਗਦਾ 99% ਲੋਕਾਂ ਨੂੰ ਪਤਾ ਹੀ ਨਹੀਂ ਕੇਸ ਕੀ ਆ। ਠੀਕ ਹੈ ਨਾ ਜੀ? ਸੋ ਈਡੀ ਦਾ ਜਿੱਥੋਂ ਤੱਕ ਇਹ ਸਵਾਲ ਹੈ ਕਿ ਹਾਈ ਕੋਰਟ ਨੇ ਆਰਡਰ ਕੀਤਾ ਸੀਗਾ ਕਿ ਤੁਸੀਂ ਜਾਂਚ ਪੜਤਾਲ ਕਰ ਸਕਦੇ ਹੋ, ਪਰ ਸਮਨਿੰਗ ਦੀ ਟਾਈਮਿੰਗ ਨੂੰ ਲੈ ਕੇ ਸਵਾਲ ਆ ਕਿ ਸਤੰਬਰ ਦੇ ਵਿੱਚ ਇਹ ਹੁਕਮ ਹੋਏ ਸਨ, ਇੰਨੇ ਮਹੀਨੇ ਈਡੀ ਚੁੱਪ ਰਹੀ, ਜਿਵੇਂ ਹੀ ਕੈਪਟਨ ਬੋਲੇ, ਜਿਵੇਂ ਹੀ ਉਹਨਾਂ ਨੇ ਥੋੜੇ ਜਿਹੇ ਇਰਾਦੇ ਜ਼ਾਹਰ ਕੀਤੇ, ਤਦੇ ਹੀ ਨਾਲ ਦੀ ਨਾਲ ਸਮਨਿੰਗ ਹੁੰਦੀ ਹੈ। ਤਾਂ ਕੀ ਇਹ ਇਤਫਾਕ ਹੈ ਜਾਂ ਕੋਈ ਹੋਰ ਹੈ? ਤਾਂ ਹੁਣ ਹੋ ਸਕਦਾ ਕੈਪਟਨ ਅਮਰਿੰਦਰ ਸਿੰਘ ਦੀ ਫੈਮਿਲੀ ਨੇ ਉੱਤੇ ਗੁਹਾਰ ਲਾਈ ਹੋਵੇ ਕਿ ਅਸੀਂ ਐਲਾਨੀਆ ਕਹਿ ਦਿੰਦੇ ਕਿ ਅਸੀਂ ਤੁਹਾਡੇ ਨਾਲ ਹੀ ਹਾਂ, ਪਰ ਜੋ ਸਾਡੀ ਜ਼ਲਾਲਤ, ਜੋ ਸਾਡੀ ਬੇਇੱਜ਼ਤੀ ਹੋ ਰਹੀ ਹੈ ਸੋਸ਼ਲ ਮੀਡੀਆ ਤੇ, ਇਹਨੂੰ ਤੇ ਠੱਲ ਪਾਈ ਜਾਵੇ।
ਜੀ
ਹੋ ਸਕਦਾ ਸਿਆਸੀ ਐਂਗਲ ਵੀ ਹੋਵੇ।
ਜੀ।
ਬਿਲਕੁਲ ਬਿਲਕੁਲ। ਵੈਸੇ ਵੀ ਇਹ ਜਿਹੜੇ ਅਫਸਰ ਸਾਹਿਬਾਨ ਨੇ ਵੱਡੇ ਸਟੇਸ਼ਨ ਤੇ ਜਾਣਾ ਚਾਹੁੰਦੇ ਸੀ, ਵੈਸੇ 27 ਲੱਗ ਗਏ ਹੈ, ਕੀ ਪਤਾ ਕਿੰਨਾ ਕੁ ਵੱਡਾ ਸਟੇਸ਼ਨ ਇਹ ਬਣ ਜਾਣਾ ਹੈ, ਕਿਉਂਕਿ ਇਹ ਤੇ ਲਿਸਟਾਂ ਬਣੀਆਂ ਹੀ ਤਾਂ ਰਹਿੰਦੀਆਂ ਨੇ। ਖੈਰ ਚਲੋ, ਜਿੱਥੇ ਵੀ ਗਏ ਨੇ ਉੱਥੇ ਵਧੀਆ ਕੰਮ ਕਰਨ ਤੇ ਉੱਥੇ ਕਿਹਨੂੰ ਘੇਰਾ ਪਾਉਂਦੇ ਨੇ, ਇਹ ਵੀ ਦੇਖਣ ਵਾਲੀ ਗੱਲ ਹੁੰਦੀ ਹੈ। ਤੇ
ਜਾ ਵੇ ਸੱਜਣ ਤੇਰੀ ਖੈਰ ਹੋਵੇ।
ਜੀ ਜੀ, ਤੇ ਇਧਰੋਂ ਕੈਪਟਨ ਪਰਿਵਾਰ ਹੁਣ ਕਿਵੇਂ ਚੱਲਦਾ ਇਹ ਤੁਸੀਂ ਦੱਸ ਹੀ ਦਿੱਤਾ। ਖੈਰ ਅੱਗੇ ਵੱਧਦੇ ਹਾਂ ਅਗਲੀ ਖਬਰ ਤੇ। ਹਰਿਆਣੇ ਦੇ ਸੀਐਮ ਦੇ ਵਿਰੋਧ ਦਾ ਐਲਾਨ ਕੀਤਾ ਜੀ, ਇਹ ਕਿਹਨੇ ਕੀਤਾ? ਕਿਤੇ ਸੱਤਾਧਾਰੀ ਧਿਰ ਨੇ ਤਾਂ ਨਹੀਂ ਕਰਤਾ, ਜਿੱਦਾਂ ਪਹਿਲਾਂ ਬਾਜਵੇ ਦਾ ਕਰਦਿਆਂ ਨੇ ਖਾਸੇ ਬੈਂਡ ਬਾਜੇ ਵਜਾਏ ਨੇ?
ਹਾਂਜੀ, ਮੇਰਾ ਬ੍ਰਦਰ ਹੈ ਜੀ, ਉਹ ਰਾਜਨੀਤੀ 'ਚ ਇੰਨੀ ਨਾ ਰੁਚੀ ਨਹੀਂ ਰੱਖਦਾ, ਤੇ ਅੱਜ ਸਾਡੇ ਵੀ ਇੱਥੇ ਰਾਜਾ ਵੜਿੰਗ ਦੇ ਘਰ ਦਾ ਘਰਾਓ ਸੀਗਾ ਨਾ ਇੱਥੇ ਮੁਕਤਸਰ।
ਜੀ।
ਤੇ ਗੱਲ ਇਹ ਆ ਕਿ ਉਹ ਕਹਿੰਦਾ ਯਾਰ ਇਹ ਪਹਿਲੀ ਸਰਕਾਰ ਨਹੀਂ ਲੱਗਦੀ ਕਿ ਆਪ ਹੀ ਵਿਰੋਧ ਕਰੀ ਜਾਂਦੀ ਆ। ਮੈਂ ਕਿਹਾ ਇਹਨਾਂ ਨੇ ਤੇ ਹਾਊਸ ਦੇ ਵਿੱਚ ਵੀ ਨਾਰੇ ਲਾਏ ਹੋਏ ਨੇ ਸਰਕਾਰ ਬਣੀ ਤੋਂ ਬਾਅਦ, ਮਤਲਬ ਕਿ ਇਹਨਾਂ ਦਾ ਕੰਮ ਇਸ ਤਰ੍ਹਾਂ ਹੀ ਚੱਲਦਾ। ਹੁਣ ਦੇਖੋ ਗੱਲ ਇਹ ਆ, ਮੈਂ ਸ਼ਾਇਦ ਤੁਹਾਨੂੰ ਅੱਗੇ ਵੀ ਗੱਲ ਦੱਸੀ ਹੋਊ, ਬੇਸਿਕਲੀ ਕੀ ਚੱਕਰ ਆ ਕਿ ਜਿਹੜੇ ਸੈਣੀ ਸਾਹਿਬ ਆ ਇਹਨਾਂ ਦੇ ਜ਼ਰੀਏ ਭਾਜਪਾ ਹਰਿਆਣਾ ਵਾਲਾ ਮਾਡਲ ਜਿਹੜਾ ਹੌਲੀ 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 ਪ੍ਰਮੋਟ ਕਰਦੀ ਜਾ ਰਹੀ ਆ, ਹੌਲੀ ਹੌਲੀ। ਔਰ ਇਸ ਤੋਂ ਇਲਾਵਾ ਮੈਂ ਤੇ ਕੱਲ ਇਹਨਾਂ ਨੂੰ ਦੱਸਿਆ ਸੀ ਉਹ ਕਿ ਭਲਿਓ ਮਾਨਸੋ, ਤੁਸੀਂ ਜਾਣਬੁੱਝ ਕੇ ਕਰ ਰਹੇ ਹੋ ਕਿ ਅਣਜਾਣ ਹੋ, ਕਿ ਜਿਹੜੇ ਸੈਣੀ ਸਾਹਿਬ ਆ ਉਹਨਾਂ ਦੇ ਨਾਲ ਇੱਕ ਇੰਟੈਲੀਜੈਂਸ ਆਫੀਸਰ ਹੈ, ਉਹਦੇ ਨਾਲ ਬਕਾਇਦਾ ਇੱਕ ਟੀਮ ਹੈ।
ਜੀ।
ਤਾਂ ਤੁਸੀਂ ਵੇਖੋ ਕਿ ਹੁਣ ਸੂਰਤ ਹਾਲ ਇਹ ਆ ਕਿ ਗੁਰਪ੍ਰੀਤ ਤੇਜ਼ੀ ਨਾਲ ਪਰਿਸਥਿਤੀ ਬਦਲ ਰਹੀ ਹੈ। ਕੱਲ ਇਹਨਾਂ ਨੇ ਦੋਸ਼ ਲਾਏ, ਸੈਣੀ ਨੇ ਜਵਾਬ ਦਿੱਤਾ ਕਿ ਮੈਂ ਤੇ ਇਸ ਨਾਂ ਦੀ ਵਿਧਾਇਕਾ ਨੂੰ ਜਾਣਦਾ ਹੀ ਨਹੀਂ, ਮਿਲਣ ਦੀ ਤੇ ਗੱਲ ਦੂਰ ਹੈ। ਹੁਣ ਅੱਜ ਦਬਾਅ ਬਣਿਆ ਇਹਨਾਂ ਤੇ ਕਿ ਭਾਈ ਤੁਸੀਂ ਜਨਤਕ ਕਰੋ ਕਿ ਲਿੰਕ ਕੀ ਸੀ।
ਜੀ।
ਹੁਣ ਇਸ ਤੋਂ ਅੱਗੇ ਆ ਜਾਓ ਕਿ ਅੱਜ ਗੈਰੀ ਵੜਿੰਗ ਜਿਹੜੇ ਵਿਧਾਇਕ ਨੇ ਅਮਲੋਹ ਤੋਂ, ਇਹਨਾਂ ਨੇ ਮਤਲਬ ਕਿ 14 ਫਰਵਰੀ ਯਾਨੀ ਕੱਲ ਨੂੰ ਭਲਕੇ ਜਿਹੜੇ ਸੈਣੀ ਸਾਹਿਬ ਆ ਰਹੇ ਨੇ ਵਿਜ਼ਿਟ ਤੇ ਫਤਿਹਗੜ੍ਹ ਸਾਹਿਬ, ਉਹਨਾਂ ਦੇ ਵਿਰੋਧ ਦਾ ਐਲਾਨ ਕਰ ਦਿੱਤਾ। ਔਰ ਆਧਾਰ ਪਤਾ ਕੀ ਬਣਾਇਆ ਗੁਰਪ੍ਰੀਤ? ਇੰਟਰਸਟਿੰਗ ਹੈ ਕਹਾਣੀ।
ਜੀ ਬਿਲਕੁਲ।
ਆਧਾਰ ਇਹ ਬਣਾਇਆ ਹੈ ਕਿ ਇਹਨਾਂ ਨੇ ਯੂਐਸ ਦੇ ਨਾਲ ਡੀਲ ਕੀਤੀ ਆ, ਮਤਲਬ ਸਾਫ਼ ਆ ਕਿ ਕਿਸਾਨੀ ਵਾਸਤੇ ਝੰਡਾ ਬੁਲੰਦ ਹੋ ਰਿਹਾ ਹੈ, ਪਰ ਆਂਦੇ ਹੁੰਦੇ ਨਾ ਕਹੀਂ ਤੇ ਨਿਗਾਹ ਕਹੀਂ ਤੇ ਨਿਸ਼ਾਨੇ, ਨਿਗਾਹ ਕਿਤੇ ਆ ਨਿਸ਼ਾਨੇ ਕਿਤੇ ਨੇ।
ਜੀ।
ਲਿਹਾਜ਼ਾ ਅਸਲ ਕਹਾਣੀ ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹਨਾਂ ਨੂੰ ਹੌਲੀ ਹੌਲੀ ਸਮਝ ਪੈ ਰਹੀ ਆ ਕਿ ਬਈ ਇਹ ਤੇ ਹੌਲੀ ਹੌਲੀ ਸਾਡੇ ਥੱਲਿਓਂ ਜ਼ਮੀਨ ਖੋਤਰ ਰਹੇ ਨੇ।
ਹੁਣ ਦੇਖੋ, ਗੱਲ ਜਿੱਥੋਂ ਤੱਕ ਵਿਰੋਧ ਦੀ ਹੈ, ਬੜੀ ਇੱਕ ਬੇਸਿਕ ਜਿਹੀ ਗੱਲ ਹੈ ਕਿ ਸੈਣੀ ਸਾਹਿਬ ਤੇ ਪਿਛਲੇ ਕਈ ਹਫ਼ਤਿਆਂ ਤੋਂ, ਕਈ ਮਹੀਨਿਆਂ ਤੋਂ ਇੱਥੇ ਆ ਰਹੇ ਆ, ਵਿਰੋਧ ਪਹਿਲਾਂ ਕਿਉਂ ਨਹੀਂ ਹੋਇਆ? ਤੇ ਕੀ ਗੱਲ ਆ ਕਿ ਕਿਸਾਨੀ ਜੇ ਆਪਾਂ ਵੇਖੀਏ, ਉਹਨਾਂ ਦੀ ਕਦੋਂ ਨਰਿੰਦਰ ਮੋਦੀ ਹੋਰਾਂ ਨਾਲ ਬਣੀ? ਤੁਸੀਂ ਤੇ ਦਿੱਲੀ ਜਾਣ ਨਹੀਂ ਦਿੱਤਾ ਔਰ ਤੁਸੀਂ ਤੇ ਕਿਸਾਨਾਂ ਨੂੰ ਕੁੱਟਿਆ, ਤੁਸੀਂ ਤੇ ਕਿਸਾਨਾਂ ਦੀਆਂ ਟਰਾਲੀਆਂ ਚੋਰੀ ਤੁਸੀਂ ਵੇਖੀਆਂ ਹੀ ਆ, ਕਿੱਦਾਂ ਧਰਤੀ ਦੇ ਹੇਠੋਂ ਪੁੱਟੀਆਂ ਗਈਆਂ ਨੇ।
ਜੀ। ਬਿਲਕੁਲ
ਇਹ ਤੁਹਾਨੂੰ ਹੁਣ ਕਿਸਾਨਾਂ ਦਾ ਹੇਜ ਯਕਦਮ ਕਿਉਂ ਜਾਗਿਆ? ਮਤਲਬ ਕਿ ਇੱਕ ਬਹਾਨਾ ਮਿਲ ਗਿਆ ਨਾਇਬ ਸੈਣੀ ਦੇ ਵਿਰੋਧ ਦਾ ਕਿ ਇਹਨਾਂ ਨੂੰ ਕਾਊਂਟਰ ਕੀਤਾ ਜਾਵੇ। ਇਹਨਾਂ ਨੂੰ ਕਾਊਂਟਰ ਨਹੀਂ ਸੀ ਲੱਭ ਰਿਹਾ। ਬੇਸਿਕਲੀ ਚੀਜ਼ ਹੋਰ ਵੀ ਆ, ਦੱਸਦੇ ਆ ਕਿ ਜਿਹੜੇ ਗੁਲਾਬ ਚੰਦ ਕਟਾਰੀਆ ਗਵਰਨਰ ਸਾਹਿਬ ਨੇ, ਦੇਖੋ ਇਹ ਆਫ the record ਹੈ, ਪਤਾ ਨਹੀਂ ਕਿਤੇ ਕੋਈ ਆਈ ਹੋਵੇ ਗੱਲ ਜਾਂ ਨਹੀਂ, ਕਿ ਅੱਗੇ ਇਹ ਚਰਚਾ ਚੱਲ ਰਹੀ ਸੀ ਗੁਲਾਬ ਚੰਦ ਕਟਾਰੀਆ ਦੇ ਕੁਝ ਪ੍ਰੋਗਰਾਮਾਂ ਨੂੰ ਮਤਲਬ ਕਿ ਰਿਪਲੇਸ ਕਰ ਦਿੱਤਾ ਗਿਆ ਹੈ ਆਉਣ ਵਾਲੇ ਸਮੇਂ ਵਾਸਤੇ, ਕਿਉਂਕਿ ਰੈਲੀ ਦਾ ਤਾਂ ਹਾਲੇ ਮੈਨੂੰ ਲੱਗਦਾ ਕਿ ਆਪਾਂ ਦੇਖੀਏ ਸਿਲਸਿਲਾ ਸ਼ੁਰੂ ਹੋਏਗਾ, ਪਰੰਤੂ ਉਦੋਂ ਪਹਿਲਾਂ ਜਿਹੜੀਆਂ ਛੋਟੀਆਂ ਛੋਟੀਆਂ ਇਹ ਚੀਜ਼ਾਂ ਚੱਲ ਰਹੀਆਂ ਨੇ, ਸਰਗਰਮੀਆਂ ਚੱਲ ਰਹੀਆਂ ਨੇ, ਤਾਂ ਮਤਲਬ ਕਿ ਗੁਲਾਬ ਚੰਦ ਕਟਾਰੀਆ ਦੇ ਕੁਝ ਪ੍ਰੋਗਰਾਮ ਜਿਹੜੇ ਜਿੱਥੇ ਕਿ ਉਹ ਕਰ ਸਕਦੇ ਆ ਤੇ ਜਾਂ ਉਹਨਾਂ ਨੂੰ ਰਿਪਲੇਸ ਕੀਤਾ ਜਾ ਸਕਦਾ, ਉੱਥੇ ਨਾਇਬ ਸੈਣੀ ਨੂੰ ਭੇਜਿਆ ਜਾ ਰਿਹਾ ਹੈ ਕਿ ਨਾਇਬ ਸੈਣੀ ਦਾ ਪ੍ਰਭਾਵ ਔਰ ਚਰਚਾ ਵੀ ਤੁਸੀਂ ਵੇਖੋਗੇ ਨਾ, ਕੱਲ ਦੀ ਚਰਚਾ, ਨਾਇਬ ਸੈਣੀ ਪੂਰੇ ਚਰਚਿਤ ਚਿਹਰੇ ਬਣ ਗਏ ਨੇ ਪੰਜਾਬ ਦੀ ਪੋਲਿਟਿਕਸ ਦੇ।
ਬਿਲਕੁਲ। ਸੋ ਬਹੁਤੀਆਂ ਜੁਆਇਨਿੰਗਾਂ ਵੀ ਉਹੀ ਕਰਾ ਰਹੇ ਨੇ, ਐਨ ਪੂਰਾ ਪ੍ਰਚਾਰਿਆ ਜਾ ਰਿਹਾ ਉਹਨਾਂ ਨੂੰ।
ਜੀ ਕਰੋਗਾ। ਹਾਂ ਬਿਲਕੁਲ ਬਿਲਕੁਲ, ਇਹਨਾਂ ਨੂੰ ਕਾਊਂਟਰ ਨਹੀਂ ਸੀ ਲੱਭ ਰਿਹਾ ਨਾ ਗੁਰਪ੍ਰੀਤ, ਤਾਂ ਘੱਟੋ ਘੱਟ ਇਹਨਾਂ ਨੂੰ ਹੁਣ ਕਾਊਂਟਰ ਜ਼ਰੂਰ ਲੱਭ ਗਿਆ ਹੋਵੇਗਾ ਕਿ ਬਈ ਅਸੀਂ ਇੰਡੋ ਯੂਐਸ ਡੀਲ ਹੈ ਜਿਹੜੀ, ਉਹਦੇ ਲਿਹਾਜ਼ ਨਾਲ ਜਾਂ ਉਹਦੇ ਬਿਹਾਫ ਤੇ ਅਸੀਂ ਕਾਊਂਟਰ ਕਰੀਏ ਤਾਂ ਸਾਡਾ ਕਾਊਂਟਰ ਜਿਹੜਾ ਜ਼ਬਰਦਸਤ ਹੋ ਜਾਏਗਾ।
ਜੀ ਜੀ। ਜੀ, ਉਧਰ ਮੀਡੀਆ 'ਚ ਦਾਅਵੇ ਚੱਲ ਰਹੇ ਨੇ ਨਵਾਂ ਡਿਪਟੀ ਲਾਉਣ ਦੇ।
ਆ ਦੇਖੋ, ਗੱਲ ਇਹ ਆ ਕਿ ਮੀਡੀਆ ਦੇ ਵਿੱਚ ਖਬਰਾਂ ਤੇ ਮੈਂ ਪੜ੍ਹ ਰਿਹਾ ਜੀ, ਖਬਰਾਂ ਤੇ ਮੈਂ ਪੜ੍ਹ ਰਿਹਾ, ਵੈਸੇ ਬ੍ਰੇਕਿੰਗ ਖਬਰ ਇੱਕ ਹੋਰ ਆ ਗਈ ਆ ਕਿ 6 PCS ਜਿਹੜੇ ਆ ਉਹਨਾਂ ਦਾ ਤਬਾਦਲਾ ਹੋ ਗਿਆ।
ਜੀ।
6 PCS ਬੀਬੀ ਸੋਨਾਲੀ ਗਿਰੀ ਬਈ ਇਹਨਾਂ ਤੇ ਬਹੁਤ ਨਜ਼ਰੇ ਨਾਲ ਸੀਗੀ, ਤਾਂ ਖੈਰ ਇਹਨਾਂ ਦੇ ਸਮੇਤ 6 PCS ਜਿਹੜੇ ਆ ਉਹਨਾਂ ਦੇ ਤਬਾਦਲੇ ਕੀਤੇ ਗਏ ਨੇ। ਖੈਰ ਆਪਾਂ ਅੱਗੇ ਵਧੀਏ ਤੇ ਗੱਲ ਕਰੀਏ ਬਈ ਪ੍ਰਸ਼ਾਸਕੀ ਜਾਂ ਕਹਿ ਲਓ ਕਿ ਗਵਰਨਮੈਂਟ ਦੇ ਫੇਰ badal ਦੇ ਅੰਦਾਜ਼ਿਆਂ ਦੀ। ਦੇਖੋ ਗੁਰਪ੍ਰੀਤ, ਅੱਜ ਤੇ ਕੁਝ ਦਿਨ ਪਹਿਲਾਂ ਦੀਆਂ ਅਖਬਾਰਾਂ ਦੀਆਂ ਕਾਤਰਾਂ ਖਬਰਾਂ ਸਾਡਾ ਧਿਆਨ ਖਿੱਚਦੀਆਂ ਕਿ ਡਿਪਟੀ ਸੀਐਮ ਲਾਇਆ ਜਾ ਸਕਦਾ, ਔਰ ਉਹਦੇ ਵਿੱਚ ਅਚਾਨਕ ਇੱਕ ਨਾਮ ਜਿਹੜਾ ਹੈ ਉਹ ਬੀਬੀ ਬਲਜੀਤ ਕੌਰ ਜੀ ਦਾ ਉਭਾਰਿਆ ਜਾ ਰਿਹਾ। ਦੇਖੋ, ਮੈਂ ਇੱਕ ਗੱਲ ਤੁਹਾਨੂੰ ਨਾ ਰਾਜਨੀਤੀ ਦੇ ਅੰਦਰ ਦੇ ਤਜਰਬੇ ਦੀ ਦੱਸ ਦਿੰਦਾ ਕਿ ਕੁਝ ਖਬਰਾਂ ਜਾਣ ਬੁੱਝ ਕੇ ਪਲਾਂਟ ਕਰਵਾਈਆਂ ਜਾਂਦੀਆਂ ਨੇ।
ਤਾਂ ਕਿ ਉਸ ਨਾਮ ਨੂੰ ਪਹਿਲਾਂ ਹੀ ਉਛਾਲ ਕੇ ਦੇਖਿਆ ਜਾਵੇ ਕੀ ਹੁੰਦਾ ਕੀ ਨਹੀਂ ਹੁੰਦਾ। ਤੇ ਕਈ ਵਾਰ ਇਹ ਵੀ ਹੁੰਦਾ ਜੇ ਕਿ ਕਿਸੇ ਨਾਂ ਵਿਸ਼ੇਸ਼ ਨੂੰ ਕਿ ਉਸ ਦੌੜ ਦੇ ਵਿੱਚ ਕਮਜ਼ੋਰ ਕੀਤਾ ਜਾ ਸਕੇ। ਸਮਝ ਗਏ ਤੁਸੀਂ? ਇਹ ਅੰਦਰੂਨੀ ਪੋਲਿਟਿਕਸ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਤਿਲਕਵਾ ਤੇ ਬੜਾ ਗੁੰਝਲਦਾਰ ਖੇਡ ਹੁੰਦਾ। ਹੁਣ ਇਹ ਖਬਰਾਂ ਜਿਹੜੀਆਂ ਲਗਾਤਾਰ 2-3 ਦਿਨ ਤੋਂ ਮੈਂ ਵੇਖ ਰਿਹਾ ਵਾਂ, ਤਾਂ ਜਦੋਂ ਮੈਂ ਇਸ ਨੂੰ ਥੋੜਾ ਤਹਿ ਤੱਕ ਜਾ ਕੇ ਫੋਲਣ ਦਾ ਯਤਨ ਕੀਤਾ, ਮੇਰੀ ਜਾਣਕਾਰੀ ਹੈ ਗੁਰਪ੍ਰੀਤ, ਇਹਦੇ 'ਚ ਮੈਂ ਖੁਦ ਜ਼ਿੰਮੇਵਾਰ ਹਾਂ ਜੇ ਕੋਈ ਗੱਲ ਕਹਿ ਰਿਹਾ, ਤਾਂ ਮੈਨੂੰ ਇਉਂ ਲੱਗਿਆ, ਪਰ ਤੇ ਮੈਂ ਇਹਦੇ 'ਚ ਥੋੜਾ ਜਿਹਾ ਐਡੀਸ਼ਨ ਵੀ ਪਾਇਆ। ਜੋ ਮੇਰੀ ਜਾਣਕਾਰੀ ਹੈ ਗੁਰਪ੍ਰੀਤ, ਉਹਦੇ 'ਚ ਇਹ ਗੱਲ ਸਾਫ਼ ਹੋਈ ਹੈ ਜਦੋਂ ਅਸੀਂ ਕੁਝ ਮਤਲਬ ਕਿ ਆਪਣੇ ਸੋਰਸਸ ਵਰਤ ਕੇ ਪਤਾ ਲਾਇਆ ਕਿ ਕੀ ਅੰਦਰ ਜਾਂ ਦਿੱਲੀ ਦੇ ਥਿੰਕ ਟੈਂਕ ਦੇ ਜਿਹੜੇ ਬਈ ਸੋਫੇ ਆ ਉਹਨਾਂ ਤੇ ਕੋਈ ਚਰਚਾ ਚੱਲ ਰਹੀ ਹੈ ਕਿ ਨਹੀਂ ਇਸ ਤਰ੍ਹਾਂ ਦੀ। ਤਾਂ ਦੇਖੋ ਉੱਥੇ ਇੱਕ ਨਹੀਂ ਚਾਰ ਨਾਮ ਘੱਟੋ ਘੱਟ ਚੱਲ ਰਹੇ ਨੇ ਇਸ ਵੇਲੇ, ਤੇ ਮੈਂ ਉਹਨਾਂ ਚਾਰ ਨਾਮਾਂ ਦੇ ਵਿੱਚੋਂ ਇੱਕ ਨਾਮ ਤੇ ਤਾਂ ਫਿਰ ਬਿਲਕੁਲ ਵੀ ਜੇ ਡਿਪਟੀ ਚੀਫ ਮਿਨਿਸਟਰ ਇੱਕ ਲਾਇਆ ਜਾਂਦਾ ਜਾਂ ਦੋ ਲਾਏ ਜਾਂਦੇ ਆ, ਦੋ ਲਾਏ ਜਾਂਦੇ ਤਾਂ ਫਿਰ ਮੈਂ 200% ਮੰਨ ਕੇ ਚੱਲਦਾ ਵਾਂ ਕਿ ਅਰੋੜਾ ਸਾਹਿਬ ਡਿਪਟੀ ਚੀਫ ਮਿਨਿਸਟਰ ਬਣਨਗੇ। ਹਾਲਾਂਕਿ ਮੀਡੀਆ ਇੱਕੋ ਨਾਮ ਵਾਰ-ਵਾਰ ਉਛਾਲ ਰਿਹਾ, ਤਾਂ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਇਹ ਤੇ ਕਹਿ ਲਓ ਕਿਤੇ ਨਾ ਕਿਤੇ ਟ੍ਰਿਕਬਾਜ਼ੀ ਵੀ ਹੁੰਦੀ ਆ, ਇਹ ਤੇ ਕਿਤੇ ਨਾ ਕਿਤੇ ਪਲਾਂਟ ਕੀਤੀਆਂ ਖਬਰਾਂ ਵੀ ਹੁੰਦੀਆਂ।
ਜੀ।
ਦੂਜੇ ਕੁਝ ਨਾਮ ਵੀ ਦੱਸ ਦਿੰਦਾ ਤੁਹਾਨੂੰ। ਦੂਜੇ ਨਾਂ ਜਿਹੜੇ ਇਸ ਵੇਲੇ ਦਾਅਵੇਦਾਰ ਦੀ ਦੌੜ ਦੇ ਵਿੱਚ ਆ, ਚੀਮਾ ਸਾਹਿਬ, ਨਿੱਜਰ ਸਾਹਿਬ, ਮਤਲਬ ਕਿ ਉਹਨਾਂ ਨਾਮਾਂ ਨੂੰ ਛੁਪਾਇਆ ਜਾ ਰਿਹਾ ਹੈ, ਮੀਡੀਆ 'ਚ ਕਿਉਂ ਨਹੀਂ ਆ ਰਹੇ ਮੈਨੂੰ ਨਹੀਂ ਪਤਾ। ਤਾਂ ਮਤਲਬ ਕਿ ਇਸ ਤਰ੍ਹਾਂ ਹੈ ਕਿ ਜਿੱਦਾਂ ਆਪਾਂ ਦੇਖੀਏ ਕਿ ਸੋਸ਼ਲ ਇੰਜੀਨੀਅਰਿੰਗ ਦੇ ਲਿਹਾਜ਼ ਨਾਲ ਕਿ ਜੱਟ ਚੀਫ ਮਿਨਿਸਟਰ, ਐਸਸੀ ਦਾ ਡਿਪਟੀ ਸੀਐਮ, ਹਾਂ ਐਸਸੀ ਦੀ ਡਿਪਟੀ ਸੀਐਮ ਕੀ ਇੱਕ ਲੇਡੀ ਨੂੰ ਲਾਇਆ ਜਾ ਸਕਦਾ? ਉੱਥੇ ਬਲਜੀਤ ਕੌਰ ਜੀ ਭਾਰੀ ਪੈ ਜਾਣਗੇ। ਸਮਝਦੇ ਹੋ ਨਾ ਤੁਸੀਂ ਕਿ ਜੇ ਬੀਬੀਆਂ ਨੂੰ 1000 ਰੁਪਈਆ ਦੇ ਕੇ ਤੇ ਨਾਲ ਡਿਪਟੀ ਚੀਫ ਮਿਨਿਸਟਰ ਬੀਬੀ ਤੇ ਨਾਲ ਐਸਸੀ ਲਾ ਦਿੱਤੀ ਜਾਂਦੀ ਹੈ ਤਾਂ ਗੱਲ ਕੁਝ ਹੋਰ ਵੀ ਹੋ ਸਕਦੀ ਹੈ। ਤਾਂ ਮਤਲਬ ਕਿ ਇਸ ਤਰ੍ਹਾਂ ਹੈ। ਤਾਂ ਅਰੋੜਾ ਸਾਹਿਬ ਦਾ ਡਿਪਟੀ ਚੀਫ ਮਿਨਿਸਟਰ ਬਣਨਾ ਲਗਭਗ ਲਗਭਗ ਤੈਅ ਹੈ ਜੇ ਦੋ ਡਿਪਟੀ ਚੀਫ ਮਿਨਿਸਟਰ ਲਾਏ ਜਾਂਦੇ, ਜਿਵੇਂ ਆਪਾਂ ਕਾਂਗਰਸ ਦੇ ਕਾਰਜਕਾਲ ਦੇ ਦਰਮਿਆਨ ਵੇਖਿਆ ਸੀ। ਔਰ ਤੁਸੀਂ ਦੇਖੋ ਨਾ ਕਿ ਅਰੋੜਾ ਸਾਹਿਬ ਤੇ ਧੂੜਾ ਪੱਟੀ ਜਾਂਦੇ ਨੇ ਹਰ ਮਾਮਲੇ ਦੇ ਵਿੱਚ, ਉਹਨਾਂ ਦੀ ਦਿੱਲੀ ਦਰਬਾਰ ਦੇ ਨਾਲ ਇੰਨੀ ਨੇੜਤਾ ਹੈ, ਇੰਨੀ ਨੇੜਤਾ ਕਿ ਗੱਲ ਹੀ ਛੱਡ ਦੋ, ਘਿਓ ਖਿਚੜੀ ਜਾਂ ਚੋਲੀ ਲਹਿੰਗਾ, ਨੌ ਮਾਸ, ਕੁਝ ਵੀ ਕਹਿ ਸਕਦੇ ਹੋ ਤੁਸੀਂ ਕਿ ਬਹੁਤ ਜ਼ਿਆਦਾ ਸਾਂਝ ਹੈ। ਤਾਂ ਕਰਕੇ ਉਹਨਾਂ ਦੀ ਸ਼ਖਸੀਅਤ ਦਾਅਵੇਦਾਰੀ ਦੀ ਦੌੜ ਦੇ ਵਿੱਚ ਬਹੁਤ ਮਜ਼ਬੂਤ ਗਿਣੀ ਜਾ ਰਹੀ ਹੈ।
ਜੀ। ਉਧਰ ਲੁਧਿਆਣੇ ਦੇ ਵਿਧਾਇਕ ਦੀ ਸੁਰੱਖਿਆ 'ਚ ਵਾਧਾ ਕੀਤਾ ਗਿਆ ਹੈ ਜੀ, ਕਹਿੰਦੇ ਖਤਰਾ ਹੈ ਕੋਈ?
ਹਾਂਜੀ, ਦੇਖੋ, ਜਿਹੜੇ ਪੱਪੀ ਸਾਹਿਬ ਨੇ, ਅਸ਼ੋਕ ਪਰਾਸ਼ਰ ਪੱਪੀ, ਇਹਨਾਂ ਨੂੰ ਬੁਲਟ ਪ੍ਰੂਫ ਗੱਡੀ ਦਿੱਤੀ ਗਈ ਆ। ਕਹਿੰਦੇ ਕਿ ਭਾਈ ਇਹਨਾਂ ਨੂੰ ਖਤਰਾ ਹੈ। ਹੁਣ ਦੇਖੋ, ਗੱਲ ਇਹ ਆ ਕਿ ਭਾਈ ਹੋ ਸਕਦਾ ਕੋਈ ਇਨਪੁਟ ਹੋਵੇ, ਕੋਈ ਥ੍ਰੈਟ ਹੋਵੇ। ਹੁਣ ਸਿਕਿਉਰਿਟੀ ਦੇ ਉੱਤੇ ਤੇ ਆਪਾਂ ਕੀ ਕਿੰਤੂ ਪਰੰਤੂ ਕਰਨਾ, ਪਰ ਮੈਨੂੰ ਸ਼ੁਰੂ ਸ਼ੁਰੂ ਚ ਇਉਂ ਲੱਗਿਆ ਕਿ ਵੀ ਜਿੱਦਾਂ ਇਹਨਾਂ ਨੂੰ ਬੁਲਟ ਪ੍ਰੂਫ ਗੱਡੀ ਦੇ ਕੇ ਪੰਜਾਬ ਯਾਤਰਾ ਤੇ ਭੇਜਿਆ ਜਾ ਰਿਹਾ। ਪੰਜਾਬ ਯਾਤਰਾ ਤੇ ਹੁਣ ਤੁਸੀਂ ਕਹੋਗੇ ਵੀ ਕਿੱਦਾਂ, ਕਿਉਂਕਿ ਦੇਖੋ ਇੱਕ ਅਲਟੀਮੇਟਮ ਦਿੱਤਾ ਸੀ, ਇੱਕ ਲਲਕਾਰ ਦਿੱਤੀ ਸੀ ਮਾਨ ਸਾਹਿਬ ਅਤੇ ਕੇਜਰੀਵਾਲ ਨੇ ਕਿ ਗੈਂਗਸਟਰ ਜਾਂ ਹਾਰਡਕੋਰ ਕ੍ਰਿਮੀਨਲ ਬਦਮਾਸ਼ ਉਚੱਕੇ ਭਾਈ ਸਭ ਨੱਸ ਜਾਓ, ਨਹੀਂ ਤਾਂ ਠੋਕ ਦਿਆਂਗੇ ਕੱਲ ਮਕੱਲੇ। ਤੇ ਉਹ ਤੇ ਸਾਰੇ ਨੱਸ ਗਏ ਹੋਣਗੇ। ਹੁਣ ਮੈਨੂੰ ਲੱਗਦਾ ਬੁਲਟ ਪ੍ਰੂਫ ਗੱਡੀ ਦੇ ਨਾਲ ਇਹਨਾਂ ਨੇ ਪੰਜਾਬ ਭ੍ਰਮਣ ਕਰਨਾ, ਯਾਤਰਾ ਕਰਨੀ ਹੈ ਤੇ ਆ ਕੇ ਗਸ਼ਤ ਤੋਂ ਬਾਅਦ ਇਹਨਾਂ ਨੇ ਦੱਸਣਾ ਹੈ ਕਿ ਕੋਈ ਵੀ ਕ੍ਰਿਮੀਨਲ, ਕੋਈ ਵੀ ਗੈਂਗਸਟਰ ਪੰਜਾਬ 'ਚ ਨਜ਼ਰ ਨਹੀਂ ਆ ਰਿਹਾ, ਇੱਥੇ ਜ਼ੀਰੋ ਟੋਲਰੈਂਸ ਹੋ ਗਈ ਆ, ਫੁੱਲ ਟਾਸ ਹੋ ਗਿਆ ਕੰਮ।
ਜੀ
ਤੇ ਮਤਲਬ ਕਿ ਭਾਈ ਕਿਹੋ ਜਿਹੀਆਂ ਗੱਲਾਂ ਕਰਦੇ ਹੋ ਤੁਸੀਂ, ਕਿਧਰੇ ਤੁਹਾਡੇ ਭਰਾ ਤੁਰੇ ਫਿਰਦੇ ਨੇ, ਕਿਧਰੇ ਤੁਹਾਡੇ ਦਾਅਵੇ ਤੁਰੇ ਫਿਰਦੇ ਨੇ ਤੇ ਕਿਧਰੇ ਤੁਹਾਡਾ ਵਿਧਾਇਕ ਹੀ ਸੁਰੱਖਿਅਤ ਨਹੀਂ ਹੈ।
ਜੀ ਜੀ।
ਸਾਡਾ ਤੇ ਚੀਫ ਮਿਨਿਸਟਰ ਤੁਹਾਨੂੰ ਪਤਾ ਉਹ ਸ਼ੀਸ਼ੇ ਜਿਹੇ ਦੇ ਵਿੱਚ ਦੀ ਭਾਸ਼ਣ ਕਰਦਾ।
ਹੂੰ।
ਇੱਥੇ ਇਹੋ ਜਿਹੀ ਹਾਲਤ ਆ। ਮੈਂ ਹੁਣ ਕਿਉਂਕਿ ਸਿਕਿਉਰਿਟੀ ਦਾ ਮਸਲਾ ਹੈ, ਬਹੁਤ ਜਾਣਕਾਰੀਆਂ ਆਪਾਂ ਅੰਦਰ ਤੱਕ ਰੱਖਦੇ ਹਾਂ।
ਜੀ
ਮੈਂ ਇੱਥੋਂ ਤੱਕ ਜਾਣਦਾ ਕਿ ਮੰਤਰੀਆਂ ਦੀ ਟੀਮ ਦੇ ਵਿੱਚੋਂ ਬੰਦਿਆਂ ਨੂੰ ਗਨਮੈਨ ਲੈਣੇ ਪੈ ਰਹੇ ਨੇ। ਇਹ ਪਹਿਲੀ ਵਾਰੀ ਹੋ ਰਿਹਾ ਵੀ ਯਾਨੀ ਮੰਨ ਲਓ ਤੁਸੀਂ ਕੋਈ ਦਫ਼ਤਰ 'ਚ ਕੰਮ ਕਰਦੇ ਹੋ, ਪੀਏ ਜਾਂ ਮਤਲਬ ਕਿ ਜਿਵੇਂ ਆਪਦੇ ਤੁਸੀਂ ਪਰਸਨਲ ਅਸਿਸਟੈਂਟ ਰੱਖੇ ਹੁੰਦੇ ਆ, ਉਹਨਾਂ ਦੇ ਵਿੱਚੋਂ ਵੀ ਕੁਝ ਬੰਦਿਆਂ ਨੂੰ ਸਾਲਟਾਂ ਵਾਲੇ ਗਨਮੈਨ ਲੈਣੇ ਪੈ ਰਹੇ ਨੇ।
ਜੀ। ਬਿਲਕੁਲ ਬਿਲਕੁਲ। ਜੀ ਬਿਲਕੁਲ।
ਇਹੋ ਜਿਹੀ ਸੂਰਤ ਹਾਲ ਹੈ। ਮੈਂ ਨਾਂ ਨਹੀਂ ਡਿਸਕਲੋਜ਼ ਕਰ ਸਕਦਾ, ਮੇਰਾ ਹਮੇਸ਼ਾ ਇੱਕ ਪ੍ਰਾਈਵੇਸੀ ਨੂੰ, ਇੱਕ ਸਿਕਿਉਰਿਟੀ ਨੂੰ ਲੈ ਕੇ ਹਮੇਸ਼ਾ ਹੀ ਇਹ ਜ਼ੋਰ ਹੁੰਦਾ ਕਿ ਕਿਸੇ ਦੀ ਕੋਈ ਪ੍ਰਾਈਵੇਟ ਜ਼ਿੰਦਗੀ, ਨਿੱਜੀ ਤੌਰ ਤੇ ਨਿੱਜਤਾ, ਪ੍ਰਾਈਵੇਸੀ ਜਾਂ ਕੋਈ ਸਿਕਿਉਰਿਟੀ ਨਾ ਤਾਕ ਤੇ ਲੱਗ ਜਾਵੇ। ਤੋਂ ਇਹੋ ਜਿਹੀ ਸੂਰਤ ਹਾਲ ਹੈ, ਇਹੋ ਜਿਹੇ ਹਾਲ ਆ। ਇਹ ਤੇ ਮਤਲਬ ਕਿ ਤੁਸੀਂ ਸੱਚ ਜਾਣਿਓ, ਮੈਂ ਕਿਤੇ ਬਹਿਣਾ ਉੱਠਦਾ ਪਬਲਿਕ ਪਲੇਸ ਤੇ ਤਾਂ ਦੋ ਚਾਰ ਬੰਦੇ ਆ ਕੇ ਮੇਰੇ ਵਰਗੇ ਨੂੰ ਡਰਾ ਜਾਂਦੇ ਆ। ਮੈਂ
ਇਸ ਤੋਂ ਅੱਗੇ ਜੇਕਰ ਆਪਾਂ ਵਧੀਏ ਤਾਂ ਉਧਰ ਬੰਟੀ ਬੈਂਸ ਨੇ ਹੁਣ ਸਫਾਈ ਦਿੱਤੀ ਹੈ, ਜਦੋਂ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੇ ਧਰਨਾ ਲਾਇਆ ਸੀ ਐਸਐਸਪੀ ਦਫ਼ਤਰ 'ਚ, ਤੇ ਹੁਣ ਕੀ ਕਹਿ ਰਿਹਾ ਜੀ ਬੰਟੀ ਬੈਂਸ ਸਫਾਈ ਦੇ ਰੂਪ 'ਚ?
ਤਾਂ ਗੁਰਪ੍ਰੀਤ, ਮੇਰੇ ਖਿਆਲ ਦੇ ਨਾਲ ਜੇ ਆਪਾਂ ਵੇਖੀਏ ਤਾਂ ਗੱਲ ਉਹੀ ਹੈ ਜਿਹੜੀ ਆਪਾਂ ਗੱਲ ਸੋਚੀ ਵਿਚਾਰੀ ਤੇ ਕਰਦੇ ਹੁੰਦੇ ਆ ਕਿ ਦਰਅਸਲ ਇੱਕ ਦੌਰ ਅੱਜ ਅਸੀਂ ਗੱਲ ਕਰ ਰਹੇ ਸੀਗੇ ਕਿਸੇ ਸਮੇਂ ਨਾ, ਤੁਸੀਂ ਵੇਖੋਗੇ ਨੰਦ ਲਾਲ ਨੂਰਪੁਰੀ ਬਹੁਤ ਤਕੜੇ ਗੀਤਕਾਰ ਆ ਕਿਸੇ ਸਮੇਂ, ਇੰਟਰਸਟਿੰਗ ਹੈ, ਕਦੇ ਸਟੋਰੀ ਕਰਨੀ ਹੋਵੇ ਤੁਸੀਂ, ਉਹ ਜਲੰਧਰ ਦੇ ਇੱਕ ਇਲਾਕੇ ਦੇ ਖੂਹ 'ਚ ਛਾਲ ਮਾਰ ਕੇ ਮਰ ਗਏ ਸਨ।
ਜੀ।
ਇਸ ਤੋਂ ਇਲਾਵਾ ਕਈ ਹੋਰ ਮਿਰਜ਼ਾ ਸੰਗੋਵਾਲੀਆ, ਮਜਾਰੇ ਵਾਲੀਆ, ਫਿਰ ਇਸ ਤੋਂ ਇਲਾਵਾ ਰੰਮੀ ਗੋਹ ਵਾਲੀਆ, ਆ ਇੱਕ ਤੇ ਹੋਰ ਗੀਤਕਾਰ ਸੀ, ਤੁਹਾਨੂੰ ਯਾਦ ਹੋਣਾ ਆ ਥੋੜੇ ਸਮੇਂ ਦੀ ਗੱਲ ਆ, ਉਹ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਯਾਦ ਹੈ ਤੁਹਾਨੂੰ ਜਿਹਨੇ ਲਿਖਿਆ ਸੀ ਮੋਟੀਵੇਸ਼ਨਲ Song?
ਜੀ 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 ਬਿਲਕੁਲ।
ਉਸ ਗੀਤਕਾਰ ਨੇ ਵੀ ਸੁਸਾਈਡ ਕਰ ਲਿਆ ਸੀ। ਮਤਲਬ ਕਿ ਇਹ ਗੀਤਕਾਰ ਜਿਹੜੇ ਆ ਨਾ, ਉਹ ਆਪਣੇ ਹਾਲਾਤਾਂ ਨਾਲ ਲੜਨ ਤੋਂ ਬਾਅਦ ਏਦਾਂ ਚੱਲ ਵਸੇ। ਤਾਂ ਨੰਦ ਲਾਲ ਨੂਰਪੁਰੀ ਵਾਲੀ ਤੇ ਸਟੋਰੀ ਕਰ ਸਕਦੇ ਹੋ ਤੁਸੀਂ, ਉਹ ਜਲੰਧਰ ਦੇ ਵਿੱਚ ਜਗ੍ਹਾ ਤੁਸੀਂ ਦੇਖਿਓ।
ਜੀ,
ਤੇ ਉੱਥੇ ਮੈਨੂੰ ਲੱਗਦਾ ਕਿ ਇੱਕ ਯਾਦਗਾਰੀ ਸਥਾਪਿਤ ਕਰਨੀ ਸੀ ਇਹਨਾਂ ਨੇ, ਤੇ ਉਹ 20 ਸਾਲ ਕੇ 25 ਸਾਲ 30 ਸਾਲ ਹੋ ਗਏ ਆ ਉਹ ਬੁੱਤ ਬਣੇ ਨੂੰ, ਤੇ ਉਹ ਸ਼ਾਇਦ ਅੱਜ ਤੱਕ ਸਥਾਪਿਤ ਹੀ ਨਹੀਂ ਹੋਈ। ਤਾਂ ਖੈਰ ਗੱਲ ਇਹ ਹੈ ਕਿ ਅੱਜ ਜੇ ਤੁਸੀਂ ਵੇਖੋਗੇ ਤਾਂ ਗੀਤਕਾਰ ਮਿਊਜ਼ਿਕ ਇੰਡਸਟਰੀ 'ਚ ਇੰਪਾਇਰ ਖੜਾ ਕਰ ਦਿੰਦੇ। ਬੰਟੀ ਬੈਂਸ ਉਹਨਾਂ 'ਚ ਇੱਕ ਹੈ, ਗੀਤਕਾਰ ਸੀ ਬੇਸਿਕਲੀ।
ਬਿਲਕੁਲ। ਜੀ ਬਿਲਕੁਲ।
ਆ ਸਾਡੇ ਲਾਗੇ ਇੱਕ ਮੰਡੀ ਹੈ ਗਿੱਦੜਬਾਹਾ, ਛੋਟੀ ਜਿਹੀ ਮੰਡੀ ਹੈ, ਇਹਦੇ ਵਿੱਚੋਂ ਬੜੇ ਤਗੜੇ ਆਰਟਿਸਟ ਨਿਕਲੇ। ਜਾਨੀ ਮੁੰਡਾ ਜਿਹੜਾ ਬੀ ਪਰਾਕ ਦੇ ਗੀਤ ਲਿਖਦਾ ਹੈ, ਉਹ ਗਾਉਂਦਾ ਵੀ ਹੈ ਜਾਨੀ।
ਜੀ
ਅੱਜ ਹਿਲਾਈ ਪਈ ਹੈ ਦੁਨੀਆ ਜਾਨੀ ਨੇ। ਮਤਲਬ ਕਿ ਜਾਨੀ ਮੇਰੇ ਖਿਆਲ ਦੇ ਨਾਲ ਜੇ ਗੀਤ ਦਾ 20 ਲੱਖ ਵੀ ਮੰਗ ਲੈ, 30 ਲੱਖ ਵੀ ਮੰਗ ਲੈ, 50 ਲੱਖ ਵੀ ਮੰਗ ਲੈ, ਮਿਲੂਗਾ। ਤਾਂ ਗੱਲ ਇਹ ਆ ਕਿ ਅੱਜ ਗੀਤਕਾਰੀ ਉਹ ਗੀਤਕਾਰੀ ਨਹੀਂ ਰਹਿ ਗਈ, ਗੀਤਕਾਰਾਂ ਨੇ ਆਪਣੇ ਬਿਜ਼ਨਸ ਸੈੱਟ ਕੀਤੇ ਹੋਏ ਨੇ। ਹੁਣ ਜਿਹੜਾ ਬੰਟੀ ਬੈਂਸ ਸੀ ਉਹ ਕਾਰੋਬਾਰੀ ਹੋ ਗਿਆ। ਇੱਧਰ ਕੀ ਆ ਕਿ ਇਹਨਾਂ ਦੀ ਇੱਕ ਡੀਲ ਹੋਈ ਹੈ, ਜੇ ਗੱਲ ਨੂੰ ਆਪਾਂ ਗੌਰ ਨਾਲ ਸਮਝੀਏ ਕਿ ਡੀਲ ਹੋਈ ਹੈ ਇੱਕ ਜਿਹੜਾ ਉਹ ਸ਼ਬੀਰ ਮੋਮਨ ਆ, ਉਹ ਤੇ ਉਹਦੇ ਪਾਰਟਨਰ ਦੇ ਨਾਲ ਇਹਨਾਂ ਦੀ 100 ਕੇ 125 ਕਰੋੜ ਦਾ ਲੈਣ ਦੇਣ ਆ, ਜੋ ਬੰਟੀ ਬੈਂਸ ਹੁਣ ਸਫਾਈਆਂ ਦੇ ਰਿਹਾ ਕਿ ਦੇਖੋ ਆਂਟੀ ਮੈਂ ਕੋਈ ਰੁਪਈਆ ਖਾਧਾ, ਮੈਂ ਚੋਰ ਆ ਕੋਈ ਬਈ। ਉਹ ਸਾਰੀ ਚਰਨ kaur ਜੀ ਦੀ ਆਡੀਓ ਵੀ ਇੱਕ ਵਾਇਰਲ ਕੀਤੀ ਆ। ਤੇ ਇਸ ਤੋਂ ਇਲਾਵਾ ਉਸਨੇ ਕਿਹਾ ਕਿ ਮੈਂ ਤੇ ਤੁਹਾਡੇ ਨਾਲ ਖਲੋਤਾ, ਜੇ ਗਵਾਹੀ ਵੀ ਦੇਣੀ ਆ ਇਸ ਮਾਮਲੇ ਦੇ ਵਿੱਚ ਤੇ ਗਵਾਹੀ ਦੇ ਲਓ, ਮੈਂ ਦੇਣ ਨੂੰ ਤਿਆਰ ਹਾਂ ਗਵਾਹੀ, ਮੈਂ ਤਾਂ ਉਹਨਾਂ ਦੇ ਨਾਲ ਵੀ ਗੱਲ ਕੀਤੀ ਆ। ਉਹ ਕਹਿ ਦਿੰਦੇ ਆ ਸਗੋਂ ਕਿ ਬੰਟੀ ਨੂੰ ਵਿੱਚ ਨਾ ਲਿਆਓ ਜੀ, ਬੰਟੀ ਬਹੁਤ ਰੁੱਖਾ ਬੋਲਦਾ ਜੀ, ਫਲਾਂ ਢਮਕਾ। ਕੁਛ ਪੈਸੇ ਉਹਨਾਂ ਨੇ ਦੇ ਦਿੱਤੇ ਆ ਤੇ ਕੁਛ ਰੁਪਈਆ ਬਕਾਇਆ। ਹੁਣ ਇਹ ਗੱਲ ਸਾਫ਼ ਹੋ ਜਾਂਦੀ ਆ ਕਿ ਇੱਕ ਤੇ ਚਲੋ ਚੁੱਕੀ ਰਕਮ ਦਾ ਚੱਕਰ ਆ, ਦੂਜਾ ਸੱਚ ਇਹ ਆ ਕਿ ਰਕਮ ਡਿਲੇ ਹੋ ਰਹੀ ਹੈ, ਤੇ ਤੀਜਾ ਇਹ ਵੀ ਸਾਬਤ ਹੁੰਦਾ ਕਿਤੇ ਨਾ ਕਿਤੇ ਕਿ ਬੰਟੀ ਬੈਂਸ ਇਸ ਕੰਟਰੈਕਟ ਦੇ ਵਿੱਚ ਕੋਈ ਆਫੀਸ਼ੀਅਲੀ ਤੇ ਹੈ ਨਹੀਂ ਸੀ, ਪਾਰਟੀ ਹੈ ਨਹੀਂ ਸੀਗਾ, ਪਰ ਕਿਤੇ ਨਾ ਕਿਤੇ ਮਤਲਬ ਕਿ ਜਾਣੂ ਚਿਹਰੇ ਦੇ ਤੌਰ ਤੇ ਜ਼ਰੂਰ ਸ਼ਾਮਲ ਸੀ।
ਜੀ
ਤੋ ਇਹ ਕਹਾਣੀ ਹੈ, ਇਹ ਕਹਾਣੀ ਸਮਝ ਆਉਂਦੀ ਆ ਕਿ ਰਕਮ ਕੋਈ ਛੋਟੀ ਨਹੀਂ, ਰਕਮ ਕਾਫੀ ਹੈ, 100 125 ਕਰੋੜ ਦੀ ਗੇਮ ਆ। ਹਾਂ, ਉਹਦੇ ਚੋਂ ਕੁਝ ਪੈਸਾ ਆ ਗਿਆ, ਪਰ ਗੱਲ ਇਹ ਹੈ ਨਾ ਕਿ ਜੇ ਡਿਲੇ ਹੋ ਰਿਹਾ ਪੈਸਾ ਤੁਹਾਡਾ, ਇੱਕ ਤੇ ਖੱਜਲ ਖੁਆਰੀ ਆ, ਦੂਜਾ ਇਹ ਕਿ ਉਸ ਪੈਸੇ ਦਾ ਕੀ ਤੁਸੀਂ ਇੰਟਰਸਟ ਪੇ ਕਰਦੇ ਹੋ, ਕਿਉਂਕਿ ਇੱਕ ਗੇਮ ਤੇ ਇੰਟਰਸਟ ਤੇ ਘੁੰਮਦੀ ਆ ਨਾ, ਇਹ 500 1000 ਕੋਈ ਰੁਪਈਆ ਤੇ ਧਾਰਾ ਸੁਧਾਰਾ ਨਹੀਂ ਹੈ ਨਾ।
ਜੀ ਜੀ।
ਤੋ ਗੱਲ ਅਸਲ ਦੇ ਵਿੱਚ ਆਈਓ ਆ ਕਿ ਇੱਥੇ ਜੇ ਆ ਕੇ ਦੋਹਾਂ ਧਿਰਾਂ ਦਾ ਆਪੋ ਆਪਣਾ ਕਹਿ ਸਕਦੇ ਪੱਖ ਹੈ। ਤਾਂ ਕਹਾਣੀ ਇਹ ਜਿਹੜੀ ਆ ਥੋੜੀ ਜਿਹੀ ਟੇਢੀ ਆ, ਇਸ ਨੂੰ ਸਮਝਣਾ ਹੋਵੇ ਕਿ ਅੱਜ ਕੱਲ ਮਿਊਜ਼ਿਕ ਇੰਡਸਟਰੀ ਦਾ ਬੜਾ ਵੱਡਾ ਨੈਟਵਰਕ ਆ, ਪੂਰੀ ਦੁਨੀਆ 'ਚ ਗਾਣਾ ਵੱਜਦਾ, ਪੂਰੀ ਦੁਨੀਆ ਦੇ ਪਲੇਟਫਾਰਮਾਂ ਤੇ ਵੱਜਦਾ, ਫਿਰ ਉੱਥੋਂ ਕਲਿੱਕਾਂ ਦੇ ਹਿਸਾਬ ਨਾਲ ਪੈਸਾ ਰੈਵਨਿਊ ਕਲੈਕਟ ਕੀਤਾ ਜਾਂਦਾ, ਉਹਦੇ ਵਿੱਚ ਕੁਝ ਕੰਪਨੀਆਂ ਇਨਵੋਲਵ ਹੁੰਦੀਆਂ ਨੇ ਤੇ ਫਿਰ ਪੈਸਾ ਜਿਹੜਾ ਉਹ ਤੁਹਾਡੇ ਤੱਕ ਪਹੁੰਚਦਾ ਜਿਹੜੇ ਕਿ ਮਾਲਕ ਹੁੰਦੇ ਆ ਜਾਂ ਕੰਟਰੈਕਟ 'ਚ ਹੁੰਦੇ ਆ। ਤੋ ਇਹੀ ਬੇਸਿਕਲੀ ਕਹਾਣੀ ਆ ਜਿਹਦੇ ਵਿੱਚ ਇਹ ਤੰਦਾਂ ਜਿਹੜੀਆਂ ਉਲਝੀਆਂ ਪਈਆਂ। ਤੇ ਪੰਜਾਬ ਦੀ ਗੌਰਮੈਂਟ ਨੂੰ ਚਾਹੀਦਾ ਕਿ ਚਲੋ ਜੋ ਹੋਇਆ ਪਿੱਛੇ ਜੋ ਹੋਇਆ ਠੀਕ ਆ, ਉਹ ਉੱਤੇ ਹੁਣ ਕੇਸ ਮੁਕੱਦਮਾ ਚੱਲਦਾ ਰਹਿਣਾ। ਇੱਕ ਤੇ ਟ੍ਰਾਇਲ ਨੂੰ ਚੰਗੀ ਤਰ੍ਹਾਂ ਵੇਖੋ ਤੇ ਦੂਜਾ ਟ੍ਰਾਇਲ ਚੰਗੀ ਤਰ੍ਹਾਂ ਵੇਖਣ ਤੋਂ ਬਾਅਦ ਆਪਾਂ ਜੇ ਆਖੀਏ ਤਾਂ ਬਈ ਘੱਟੋ ਘੱਟ ਇਸ ਝਗੜੇ ਦੇ ਵਿੱਚ ਕੋਈ ਇਨਵੋਲਵ ਹੋ ਕੇ ਨਿਬੇੜਾ ਤੇ ਕਰਵਾਵੇ ਨਾ, ਕਿਉਂਕਿ ਜੇ ਕੋਈ ਕੰਪਨੀ ਇੰਡੀਆ 'ਚ ਵਪਾਰ ਕਰਦੀ ਆ, ਕਾਰੋਬਾਰ ਕਰਦੀ ਆ, ਤਾਂ ਉਹ ਥਰੂ ਆਊਟ ਮਤਲਬ ਕਿ ਇਸ ਚੈਨਲ ਦੇ ਰਾਹੀਂ ਚੱਲਦੀ ਹੋਏਗੀ ਨਾ, ਇਹ ਇੰਡੀਅਨ ਕਾਨੂੰਨ ਦੇ ਰਾਹੀਂ ਚੱਲਦੀ ਹੋਏਗੀ, ਤਾਂ ਉਹਨਾਂ ਨੂੰ ਕੁਝ ਨਾ ਕੁਝ ਸਖਤੀ ਦੇ ਨਾਲ ਪੇਸ਼ ਆ ਕੇ ਕਿਹਾ ਵੀ ਜਾ ਸਕਦਾ ਹੈ।
ਜੀ ਬਿਲਕੁਲ ਬਿਲਕੁਲ। ਅੱਗੇ ਵਧੀਏ ਤਾਂ ਉਧਰ ਕਬੱਡੀ ਪਰ ਖਿਡਾਰੀ ਨੇ ਸਾਰੇ ਦਾ ਸਾਰਾ ਪਰਿਵਾਰ ਹੀ ਖਤਮ ਕਰਤਾ ਜੀ ਗੋਲੀਆਂ ਮਾਰ ਕੇ ਕਹਿੰਦੇ।
ਹਾਂਜੀ, ਦੇਖੋ ਇਹ ਮੈਂ ਬਹੁਤ ਲੰਮੇ ਸਮੇਂ ਤੋਂ ਦੋ ਚਾਰ ਚੀਜ਼ਾਂ ਨੇ ਗੁਰਪ੍ਰੀਤ ਜੀ ਦੇ ਤੇ ਮੈਂ ਬਹੁਤ ਲੰਮੇ ਸਮੇਂ ਤੋਂ ਬੋਲਦਾ ਨਹੀਂ, ਮੈਂ ਰੋਨਾ, ਪਰ ਮੇਰੇ ਰੁਦਨ ਨੂੰ, ਮੇਰੇ ਰੋਣ ਨੂੰ ਕੋਈ ਨਹੀਂ। ਅੱਛਾ, ਤੁਸੀਂ ਵੇਖਿਆ ਹੋਣਾ ਹੁਣ ਜਿਹਦੀਆਂ ਡਰੱਗ ਨਾਲ ਮੌਤਾਂ ਹੁੰਦੀਆਂ, ਤੁਸੀਂ ਡੇਲੀ ਕਿੰਨੇ ਅਖਬਾਰ ਪੜ੍ਹਦੇ ਹੋ ਮੈਨੂੰ ਨਹੀਂ ਪਤਾ, ਪਰ ਘੱਟੋ ਘੱਟ ਮੇਰਾ ਅੰਦਾਜ਼ਾ ਕਿ 2, 4, 5 ਤੇ ਪੜ੍ਹਦੇ ਹੋਵੋਗੇ ਠੀਕ ਹੈ ਨਾ?
ਜੀ।
ਤੁਸੀਂ ਮੈਨੂੰ ਦੱਸੋ ਕਿ ਜਿੰਨੀਆਂ ਡਰੱਗ ਨਾਲ ਮੌਤਾਂ ਹੁੰਦੀਆਂ, ਜਿਹੜੀਆਂ ਰਿਪੋਰਟ ਹੁੰਦੀਆਂ ਨੇ, ਉਹਨਾਂ ਨੂੰ ਕੰਪੈਰੀਟਿਵਲੀ ਦੇਖਿਓ ਜੋ ਸੜਕ ਹਾਦਸਿਆਂ 'ਚ ਮੌਤਾਂ ਹੁੰਦੀਆਂ। ਹੁਣ ਇਹਨਾਂ ਦੋਨਾਂ ਨੂੰ ਕੰਪੈਰੀਟਿਵਲੀ ਦੇਖ ਲਓ ਜੋ ਇਸ ਤਰ੍ਹਾਂ ਹੋ ਰਹੀਆਂ ਨੇ ਪੰਜਾਬ 'ਚ, ਸੁਸਾਈਡ ਔਰ ਹੁਣ ਸਮੂਹਿਕ ਖੁਦਕੁਸ਼ੀਆਂ, ਸਮੂਹਿਕ ਖੁਦਕੁਸ਼ੀਆਂ ਕਿ ਕਤਲ ਕਰਕੇ। ਆ ਪਰਸੋਂ ਵਾਰਦਾਤ ਹੋਈ ਨਾ ਕਲਾਸਰੂਮ 'ਚ, ਮੁੰਡੇ ਨੇ ਕੁੜੀ ਮਾਰੀ, ਫਿਰ ਖੁਦ ਨੂੰ ਗੋਲੀ ਮਾਰੀ। ਅੱਜ ਕੀ ਹੋਇਆ ਕਿ ਫਿਰੋਜ਼ਪੁਰ ਦਾ ਇੱਕ ਬੜਾ ਮਸ਼ਹੂਰ ਪਿੰਡ ਹੈ ਬਜੀਦਪੁਰ, ਬਜੀਦਪੁਰ ਦੇ ਵਿੱਚ ਇਹ ਜਿਹੜਾ ਕਬੱਡੀ ਖਿਡਾਰੀ ਸੀ, ਆਲੂਆਂ ਦੀ ਖੇਤੀ ਵੀ ਕਰਦਾ ਸੀਗਾ, ਕਿ ਇਹਦੇ ਕੋਲ ਲਾਗੇ ਮਤਲਬ ਕਿ ਪਿਸਟਲ ਪਿਆ ਤੇ ਇਹ ਬੇਸੁੱਧ, ਤੇ ਇਸ ਤੋਂ ਇਲਾਵਾ ਇਹਦੀ ਘਰਵਾਲੀ, ਇੱਕ ਛੋਟਾ ਜਿਹਾ ਪਿਆਰਾ ਜਿਹਾ ਬੱਚਾ ਬਈ ਉਹਨੂੰ ਜ਼ਖਮੀ ਹਾਲਤ ਦੇ ਵਿੱਚ, ਕਹਿੰਦੇ ਕਿ ਅਤੀ ਗੰਭੀਰ ਹੈ ਸਾਰੀ ਫੈਮਿਲੀ, ਤੇ ਇਹਨਾਂ ਨੂੰ ਲੁਧਿਆਣੇ ਪਹੁੰਚਾਇਆ ਗਿਆ। ਵੇਖੋ ਕੀ ਹੁੰਦਾ, ਪਤੀ ਪਤਨੀ ਦੇ ਸਿਰ ਦੇ ਵਿੱਚ ਤੇ ਬੇਟੇ ਦੇ ਲੀਵਰ ਦੇ ਵਿੱਚ ਗੋਲੀ ਲੱਗੀ ਹੈ। ਤੁਸੀਂ ਹਿਸਾਬ ਲਾ ਲਓ, ਬੱਚਾ ਨਿੱਕਾ ਜਿਹਾ ਬੱਚਾ, ਮੇਰੀਆਂ ਤੇ ਧਾਹਾਂ ਨਿਕਲਦੀਆਂ ਨੇ, 4 ਸਾਲ ਦਾ ਬੱਚਾ ਯਾਰ। ਜਿਹੜੇ ਬਾਲ ਬੱਚੇਦਾਰ ਉਹਨਾਂ ਨੂੰ ਪਤਾ ਨਾ ਕਿ ਬੱਚੇ ਨੂੰ ਸੂਲ ਵੀ ਵੱਜ ਜਾਏ, ਬੱਚੇ ਨੂੰ ਕੰਡਾ ਵੀ ਵੱਜ ਜਾਏ, ਉਹ ਯਾਰ ਜਾਨ ਨਿਕਲ ਜਾਂਦੀ ਆ, ਕਿਵੇਂ ਗੋਲੀ ਵੱਜ ਰਹੀ ਹੈ ਬੱਚਿਆਂ ਦੀ। ਮੈਂ ਤੜਫਦਾ ਇਸ ਚੀਜ਼ ਨੂੰ। ਉਹ ਸਮਾਜਿਕ ਚਿੰਤਕੋ, ਉਹ ਮੀਡੀਆ ਵਾਲਿਓ, ਉਹ ਇਸ ਸੂਬੇ ਨੂੰ ਚਲਾਉਣ ਵਾਲਿਓ, ਇਹ ਇੱਧਰ ਵੀ ਧਿਆਨ ਦੇ ਲਓ।
ਫਰੀਦਕੋਟ ਦੇ ਠੇਕੇਦਾਰ ਤੋਂ ਲੈ ਕੇ ਬਠਿੰਡੇ ਵਾਲੇ ਕਾਰੋਬਾਰੀ ਤੱਕ, ਮੋਗੇ ਵਾਲੇ ਮੁੰਡੇ ਤੱਕ, ਉਹ ਇੰਨੇ ਸਮੂਹਿਕ ਕਾਂਡ ਹੋ ਗਏ। ਉਹ ਕਿਤੇ ਜਾਗੋ ਹੋਏ, ਉਹ ਕਦੇ ਇਹਦੀ ਗੱਲ ਵੀ ਕਰ ਲਓ। ਹਰ ਵੇਲੇ ਡਰੱਗ ਦਾ ਮੁੱਦਾ, ਹਰ ਵੇਲੇ ਤੁਹਾਡੇ ਕੋਲ ਸਿਆਸੀ ਮੁੱਦੇ ਨੇ। ਆਹ ਜੋ ਹੋ ਰਿਹਾ ਆਹ ਬਹੁਤ ਬਹੁਤ ਖਤਰਨਾਕ ਆ। ਸਟ੍ਰੈਸ ਵੱਧ ਰਿਹਾ, ਲੋਕਾਂ ਦੀ ਚੜ੍ਹਦੀ ਕਲਾ ਢਹਿੰਦੀ ਕਲਾ 'ਚ ਬਦਲ ਰਹੀ ਆ। ਲੋਕ ਬੰਬ ਬਣੇ ਪਏ ਨੇ ਅੰਦਰੋਂ ਅੰਦਰੀ, ਪਤਾ ਨਹੀਂ ਕਿੰਨੇ ਕਿੱਥੇ ਗੱਲ ਆ ਕੇ ਫਟ ਜਾਣਾ। ਉਹ ਮਈ ਇੱਧਰ ਧਿਆਨ ਦੇਣ ਦੀ ਲੋੜ ਆ, ਇਹ ਮੌਤਾਂ ਜ਼ਿਆਦਾ ਹੋ ਰਹੀਆਂ ਜੇ। ਗਿਣ ਲਓ ਜਿੰਨੀਆਂ ਟੋਟਲ ਰਿਪੋਰਟਾਂ ਹੋ ਰਹੀਆਂ ਡਰੱਗ ਦੇ ਨਾਲ, ਕਿੰਨੀਆਂ ਮੌਤਾਂ ਰਿਪੋਰਟ ਹੁੰਦੀਆਂ ਹਫ਼ਤੇ 'ਚ ਐਵਰੇਜ। ਮੀਡੀਆ ਰਿਪੋਰਟਾਂ ਕੱਢ ਲਓ ਤੁਹਾਡੇ ਸਾਹਮਣੇ, ਮਾੜੀ ਗੱਲ ਆ ਉਹ। ਕਿਸਾਨ ਖੁਦਕੁਸ਼ੀਆਂ ਉਹ ਵੀ ਗਿਣ ਲਓ, ਸੜਕ ਹਾਦਸੇ ਦੀਆਂ ਮੌਤਾਂ ਤੇ ਇਹ ਗਿਣ ਕੇ ਦੇਖੋ ਕਿੰਨੀਆਂ, ਕਿਉਂਕਿ ਅਸੀਂ ਇਹਨਾਂ ਚੀਜ਼ਾਂ ਦੇ ਹਾਲੇ ਆਦੀ ਨਹੀਂ ਹੋਏ। ਸਾਨੂੰ ਉਹ ਜਲਦੀ ਜਲਦੀ ਡਰੱਗ ਵਾਲੀਆਂ ਖਬਰਾਂ ਜਾਂ ਕਿਸਾਨ ਖੁਦਕੁਸ਼ੀਆਂ ਉਹ ਆਪਣੇ ਵੱਲ ਖਿੱਚਦੀਆਂ, ਪਰ ਹੌਲੀ ਹੌਲੀ ਇਹ ਬਹੁਤ ਵੱਡਾ ਸੰਕਟ ਬਣੇਗਾ ਪੰਜਾਬ 'ਚ। ਬਹੁਤ ਪਰਿਵਾਰ ਜਿਹੜੇ ਉਹ ਦਾਅ ਤੇ ਲੱਗੇ ਪਏ ਆ, ਕਿਉਂਕਿ ਅੰਦਰੇ ਅੰਦਰ ਲੋਕ ਸਮਾਜਿਕ ਹਾਲਾਤਾਂ ਤੋਂ, ਰਿਸ਼ਤਿਆਂ ਦੇ ਹਾਲਾਤਾਂ ਤੋਂ, ਆਰਥਿਕ ਹਾਲਾਤਾਂ ਤੋਂ, ਮਾਨਸਿਕ ਬਿਮਾਰੀਆਂ ਦੇ ਹਾਲਾਤਾਂ ਤੋਂ ਮੈਂ ਕਹਿੰਦਾ ਕਿ ਮਾਨਵ ਬੰਬ ਬਣੇ ਗਏ ਨੇ।
ਜੀ, ਉਧਰ ਸਿਆਸਤਦਾਨਾਂ ਦੇ ਬਾਬੇ ਤੇ ਬਲਾਤਕਾਰ ਦੇ ਦੋਸ਼ ਲੱਗੇ ਨੇ। ਵੈਸੇ ਅੱਜ ਕੱਲ੍ਹ ਤਾਂ ਤਕਰੀਬਨ ਬਹੁਤੇ ਬਾਬੇ ਸਿਆਸਤਦਾਨਾਂ ਦੇ ਹੀ ਨੇ।
ਜਿਹੜੇ ਸਿਆਸਤਦਾਨਾਂ ਦੇ ਬਾਬੇ ਆ ਤਾਂ ਸਮਝ ਲਓ ਉਹਨਾਂ ਤੇ ਫਿਰ ਕਿਤੇ ਨਾ ਕਿਤੇ ਇਹੋ ਜਿਹੇ ਦੋਸ਼ ਵੀ ਪੱਕੇ ਲੱਗ ਜਾਂਦੇ, ਚਾਹੇ ਆਸਾਰਾਮ ਹੋਵੇ, ਚਾਹੇ ਬਈ ਉਹ ਰਾਮਪਾਲ ਹੋਵੇ, ਚਾਹੇ ਡੇਰੇ ਵਾਲਾ ਹੋਵੇ। ਤੇ ਮੈਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਕਿਤੇ ਪੰਜਾਬ 'ਚ ਕਿਸੇ ਹੋਰ ਬਾਬੇ ਤੇ ਵੀ ਨਾ ਲੱਗ ਜਾਵੇ। ਹੁਣ ਤੁਸੀਂ ਅੰਦਾਜ਼ਾ ਆਪੇ ਲਾ ਲਓ, ਮੈਂ ਨਹੀਂ ਕੁਛ ਬੋਲਣਾ। ਹੋ ਸਕਦਾ ਕਿਉਂਕਿ ਗੌਰਮੈਂਟ ਤਿੱਖਾ ਤਿੱਖਾ ਝਾਕਦੀ ਆ, ਹੋ ਸਕਦਾ ਕਿ ਇੱਥੇ ਵੀ ਕੋਈ ਇਲਜ਼ਾਮ ਕਿਸੇ ਹੋਰ ਕਿਸਮ ਦਾ ਲੱਗ ਜਾਏ। ਤੋ ਰਾਜਨੀਤੀ ਦੇ ਵਿੱਚ ਜਿਹੜੇ ਉਤਰਨ ਵਾਲੇ ਬਾਬੇ ਆ ਜਾਂ ਕਹਿ ਲਓ ਪ੍ਰਭਾਵਿਤ ਕਰਨ ਵਾਲੇ ਬਾਬੇ ਆ, ਉਹਨਾਂ ਤੇ ਕੇਸ ਮੁਕੱਦਮੇ ਬਣੇ ਨੇ ਜੇ ਆਪਾਂ ਦੇਖੀਏ ਤਾਂ। ਪਰ ਕੁਝ ਬਾਬਿਆਂ ਨੂੰ ਤੇ ਸਜ਼ਾਵਾਂ ਹੋਈਆਂ ਨੇ। ਇਹ ਕਹਾਣੀ ਇੰਟਰਸਟਿੰਗ ਹੈ। ਦੇਖੋ, ਇਹ ਤੇ ਕਈ ਚੀਫ ਮਿਨਿਸਟਰਾਂ ਦਾ, ਕਈ ਮੰਤਰੀਆਂ ਦਾ ਅਧਿਆਤਮਿਕ ਗੁਰੂ ਹੈ। ਜੇ ਮੈਂ ਸ਼ਬਦ ਇਸਤੇਮਾਲ ਕਰਾਂ ਤਾਂ ਕਹਿਣ ਦਾ ਮਤਲਬ ਹੈ ਉੱਤਮ ਸਵਾਮੀ ਬਹੁਤ ਹੀ ਇਹਦੀ ਮਾਨਤਾ, ਬਹੁਤ ਹੀ ਮਾਨਤਾ। ਹੁਣ ਇਹਦੀ ਕਥਾ ਵੀ ਚੱਲ ਰਹੀ ਆ, ਇੱਕ ਅਖਬਾਰ ਨੇ ਪਹੁੰਚ ਵੀ ਕੀਤੀ ਆ, ਦੱਸਦੇ ਹੁਣ ਆਪਦੇ ਕਕਸ਼ ਯਾਨੀ ਜਿੱਥੇ ਠਹਿਰਦਾ ਹੈ ਉੱਥੋਂ ਬਾਹਰ ਹੀ ਨਹੀਂ ਨਿਕਲ ਰਿਹਾ ਜੀ, ਬਾਹਰ ਹੀ ਨਹੀਂ ਨਿਕਲ ਰਿਹਾ। ਹੁਣ ਇੱਕ ਔਰਤ ਨੇ ਦੋਸ਼ ਲਾਇਆ। ਅੱਛਾ, ਇਹ ਮਹਾਮੰਡਲੇਸ਼ਵਰ ਵੀ ਜੇ ਅਗਨੀ ਅਖਾੜੇ ਦਾ, ਇੱਕ ਔਰਤ ਨੇ ਦੋਸ਼ ਲਾਇਆ ਕਿ ਬਾਈ ਇਹ ਮੈਨੂੰ ਬਹੁਤ ਲੰਮੇ ਸਮੇਂ ਤੋਂ ਸ਼ੋਸ਼ਿਤ ਕਰ ਰਿਹਾ, ਬਹੁਤ ਲੰਮੇ ਸਮੇਂ ਤੋਂ ਮੇਰੇ ਨਾਲ ਬਲਾਤਕਾਰ ਕਰ ਰਿਹਾ। ਰਾਜਸਥਾਨ ਦੀ ਇਹ ਕੁੜੀ ਆ, ਇਹ ਬੀਬੀ ਆ, ਜਿਹਨੇ ਦੋਸ਼ ਲਾਏ ਨੇ। 12 ਫਰਵਰੀ ਨੂੰ ਦਿੱਲੀ ਪੁਲਿਸ ਕਮਿਸ਼ਨਰ ਨੂੰ ਈਮੇਲ ਭੇਜਿਆ ਕਿ ਮੇਰੀ ਸਿਕਿਉਰਿਟੀ ਦਾ ਪ੍ਰਬੰਧ ਕਰੋ, ਮੈਨੂੰ ਮਰਵਾ ਦਿੱਤਾ ਜਾਏਗਾ। ਕਿਉਂ? ਕਿਉਂਕਿ ਇਹਦੇ ਕਰੀਬੀ ਲੋਕ ਸਮਝੌਤੇ ਲਈ ਦਬਾਅ ਪਾ ਰਹੇ ਨੇ, ਧਮਕਾ ਰਹੇ ਨੇ। ਬਹੁਤ ਬਹੁਤ ਖਤਰਨਾਕ ਪਰਿਸਥਿਤੀ ਹੈ। ਪੀੜਤਾ ਨੇ ਤੇ ਇੱਥੋਂ ਤੱਕ ਕਿਹਾ ਕਿ ਧਰਮ ਦੀ ਆੜ ਦੇ ਵਿੱਚ ਕਈ ਸਾਲ, ਕਈ ਸਾਲ ਇਹਨੇ ਮੇਰੇ ਨਾਲ ਬਲਾਤਕਾਰ ਕੀਤਾ। ਔਰ ਇਹਨੇ ਇੱਕ ਵਰਸ਼ਨ ਦਿੱਤਾ ਸੀਗਾ, ਇਸ ਵਰਸ਼ਨ ਦੇ ਵਿੱਚ ਇਹ ਕਹਿ ਰਿਹਾ ਸੀ ਕਿ ਮੈਨੂੰ ਤਾਂ ਪਤਾ ਨਹੀਂ, ਹੋ ਸਕਦਾ ਕੋਈ ਸਨਾਤਨ ਵਿਰੋਧੀ ਜਾਂ ਏਦਾਂ ਓਦਾਂ ਮੇਰਾ ਕਿਰਦਾਰ ਉਛਾਲਣ ਲਈ ਏਦਾਂ, ਮਤਲਬ ਕਿ ਸਨਾਤਨ ਨੂੰ ਵਿੱਚ ਵਾੜ ਲਿਆ। ਭਾਈ ਜਾਂਚ ਦਾ ਸਾਹਮਣਾ ਕਰ। ਉਹ ਖੈਰ ਇਹ ਆਪਣੇ ਆਪ ਨੂੰ ਹੁਣ ਕਮਰੇ 'ਚ ਬੰਦ ਕਰਕੇ ਬਹਿ ਗਿਆ, ਪਰ ਮੈਨੂੰ ਲੱਗਦਾ ਕਿ ਏਦਾਂ ਗੱਲ ਬਣਨੀ ਨਹੀਂ। ਜੇ ਤੇ ਰਾਜਨੀਤੀ ਨੇ ਇਹਨਾਂ ਨੂੰ, ਜਿਹੜੇ ਇਸ ਤਰ੍ਹਾਂ ਦੇ ਬੰਦੇ ਆ, ਜੇ ਉਭਾਰਿਆ ਵੀ ਹੈ ਤਾਂ ਕਈ ਥਾਵਾਂ ਤੇ ਤੁਸੀਂ ਦੇਖੋਗੇ ਰਾਜਨੀਤੀ ਨੇ ਇਹਨਾਂ ਨੂੰ ਰਗੜਿਆ ਵੀ ਚੰਗੀ ਤਰ੍ਹਾਂ। ਔਰ ਭਾਰਤੀ ਜਨਤਾ ਪਾਰਟੀ ਬਾਬਿਆਂ ਨੂੰ ਰਗੜਦੀ ਜ਼ਰੂਰ ਆ, ਇਹਨਾਂ ਦਾ ਟਰੈਕ ਰਿਕਾਰਡ ਆ ਕਿ ਜੇ ਕੋਈ ਸੈਟਿੰਗ ਚੋਂ ਬਾਹਰ ਆ ਇਹ ਰਗੜਦੇ ਜ਼ਰੂਰ ਆ। ਤੇ ਮੈਨੂੰ ਲੱਗਦਾ ਜੇ ਤੇ ਸੈਟਿੰਗ ਹੋਈ ਇਹ ਸ਼ਾਇਦ ਬਚਾਅ ਹੋ ਜਾਵੇ, ਨਹੀਂ ਤਾਂ ਰਗੜਿਆ ਨਾ।
ਜੀ ਬਿਲਕੁਲ, ਇਸੇ ਦੇ ਨਾਲ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਤੁਸੀਂ ਜੁੜੇ, ਜਾਣਕਾਰੀਆਂ ਸਾਂਝਾ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।